ਟੀਮਾਂ ਤੋਤਾ ਸਿੰਘ ਵਾਲਾ ਤੇ ਘਰਿਆਲਾ ਦੋਨੇ ਟੀਮਾਂ ਤਿਆਰ ਹੋ ਕੇ ਖੇਡ ਗਰਾਊਂਡਾਂ ਵੱਲ ਆਉਣਗੀਆਂ। ਲਓ ਇਧਰਲੇ ਪਾਸੇ ਕਬੱਡੀ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ। ਲਓ ਚੌਹਾਂ ਜਾਫੀਆਂ ਦੇ ਵਿੱਚੋਂ ਦੇਖਾਂਗੇ, ਹਲਕਾ ਜਿਹਾ ਟੱਚ ਰਾਜਨ ਗੰਡੀਵਿੰਡੀਏ ਨੂੰ ਹੋਇਆ ਹੈ। ਆਓ ਦੇਖਦੇ ਹਾਂ ਮੁਕਾਬਲਾ ਸਖਤ ਦੋ ਖਿਡਾਰੀਆਂ ਦੇ ਦਰਮਿਆਨ, ਲੱਗਿਆ ਹੋਇਆ ਜ਼ੋਰ, ਪਰ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਬਾਬਾ ਸੁਖਮੰਦਰ ਸਿੰਘ ਜੀ ਪੱਧਰੀ ਵਾਲੇ, ਉਹਨਾਂ ਦਾ ਵੀ ਧੰਨਵਾਦ ਕਰਦੇ, ਮਹਾਂਪੁਰਸ਼ਾਂ ਦੇ ਨਾਲ ਆਏ ਹੋਏ ਨੇ, ਬਹੁਤ ਵੱਡਾ ਧੰਨਵਾਦ ਹੈ। ਬਾਬਾ ਸ਼ੇਂਦਰ ਸਿੰਘ ਜੀ ਮਹਾਂਪੁਰਸ਼ ਬਿਰਾਜਮਾਨ ਨੇ, ਨਾਲ ਪੁੱਜੀ ਹੋਈ ਸੰਗਤ, ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ। ਲਓ ਇਧਰਲੇ ਪਾਸੇ ਦੇਖਦੇ ਦੀਪ, ਆਓ ਸਾਹਮਣੇ ਵੱਡੇ ਵੀਰਿਆ, ਮੁੰਡਾ ਦੀਪ ਮਾਲਵੇ ਤੋਂ ਚੱਲ ਕੇ ਆਇਆ ਹੋਇਆ ਹੈ, ਪਰ ਇਧਰਲੇ ਪਾਸੇ ਹੁਣ ਖਰਾਜੀ ਕਬੱਡੀ ਪਾਉਣ ਦੇ ਲਈ ਵੱਧ ਆਇਆ ਤੇ ਕਰ ਸੱਦ ਗੱਭਰੂ ਦੀ।
ਦੀਪ ਚੂਹੜ ਚੱਕੀਆ ਮੁੰਡਾ ਆਇਆ ਹੋਇਆ ਅੱਜ ਦੇ ਮੇਲੇ ਤੇ ਵੀਰ ਕਹਿੰਦਾ। ਵਾਕਈ ਵੱਡੇ ਵੱਡੇ ਮੱਲ ਪੁੱਜੇ ਹੋਏ ਆ, ਵਾਹਿਗੁਰੂ ਦੀ ਕਿਰਪਾ ਹੈ। ਐਨ ਕਹਿੰਦੇ ਮੇਲਾ ਭਰਿਆ ਪਿਆ ਅੱਜ ਦੇ ਦਿਨ ਦੇ ਲਈ। ਕਹਿੰਦੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ 11-11 ਹਜ਼ਾਰ ਰੁਪਇਆ ਦਿੱਤਾ ਜਾਣਾ। ਤੇ ਕੱਲ੍ਹ 51-51 ਹਜ਼ਾਰ ਦੀ ਗੱਲ ਹੋ ਰਹੀ ਹੈ, ਉਹ ਸਮਾਂ ਕੱਲ੍ਹ ਦਾ ਹੋਵੇਗਾ, ਕੱਲ੍ਹ ਦੇ ਦਿਨ ਦਾ ਇੰਤਜ਼ਾਰ ਹੋਵੇਗਾ, ਪਰ ਅੱਜ 11-11 ਹਜ਼ਾਰ ਦਿੱਤਾ ਜਾਣਾ। ਅੱਜ ਜੱਸ ਫੱਤੇ ਮੋੜੇ ਵਾਲਾ ਔਰ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ, ਪਰ ਆਹ ਦੁੱਲੇ ਵਾਲੀ ਆ, ਭੱਜ ਜਾਣਾ ਮੁੰਡੇ ਨੇ, ਦੇਖੀਂ ਕਿਤੇ। ਆਹ ਨਜ਼ਾਰਾ ਵੱਖਰਾ ਮੇਰੇ ਮਿੱਤਰੋ, ਪਰ ਗੱਭਰੂ ਕਹਿੰਦੇ ਬਾਟਾਂ ਹੀ ਵਰ੍ਹਦਾ ਤੁਰਿਆ ਜਾਂਦਾ। ਗੱਭਰੂ ਆਪਣੀ ਟੀਮ ਦੇ ਹਿੱਸੇ ਇੱਕ ਨੰਬਰ ਦਾ ਹੋਰ ਵਾਧਾ ਕਰਦਾ ਹੋਇਆ। ਛੋਟੇ ਬਾਈ ਚੱਕੀਂ ਮੈਕ ਤੇ ਗੱਭਰੂ।
ਆਓ ਸਾਹਮਣੇ ਦੁੱਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ। ਲਓ ਸਿਰੇ ਦਾ ਮੈਚ, ਪਹਿਲਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਦੂਜਾ ਮੈਚ ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਤੋਤਾ ਸਿੰਘ ਵਾਲਾ, ਗੁਰਬਖਸ਼ੀਸ਼ ਸਿੰਘ ਜੀ ਡੀਬੀ ਸਾਹਿਬ ਨੂੰ ਬੇਨਤੀ ਹੈ ਤੇ ਨਾਲ ਘਰਿਆਲੇ ਦੀ ਟੀਮ ਕਾਕਾ ਕਲੇਰ ਜੀ ਆਉਣਗੇ। ਲਓ ਇਧਰਲੇ ਪਾਸੇ ਖੇਡ ਮੈਦਾਨ 'ਚ ਟੱਕਰ, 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 ਲੱਗਿਆ ਜ਼ੋਰ ਬੱਲੇ ਬੱਲੇ, ਪਰ ਆਹ ਦਿਖਦੇ ਪੁਆਇੰਟ ਜਿਹੜਾ ਨੌਜਵਾਨ ਧਾਵੀ ਦੇ ਖਾਤੇ ਵਿੱਚ ਜੁੜਦਾ ਆਇਆ ਹੈ। ਬਾਬਾ ਜੀ, ਇਹ ਜੁਗਨੂ ਨਾਲ ਟੱਕਰ ਹੋਈ ਹੈ। ਕਈ ਕਹਿੰਦੇ ਜੁਗਨੂ ਰਾਤਾਂ ਨੂੰ ਤੁਰਦਾ ਫਿਰਦਾ ਉੱਡਦਾ ਦੀਂਹਦਾ ਹੈ, ਪਰ ਅੱਜ ਜੁਗਨੂ ਦਿਨੇ ਆਇਆ ਹੋਇਆ ਹੈ। ਆਹ ਯਾਦਗਾਰੀ ਕਬੱਡੀ ਕੱਪ। ਲਓ ਇਧਰਲੇ ਪਾਸੇ ਸੁਖਮਨ ਦੀ ਕਬੱਡੀ, ਆਹ ਦਿਖਦੇ ਇਧਰਲੇ ਪਾਸੇ ਫੇਰ ਆਹ ਮੁਕਾਬਲਾ ਦੀਪ ਦੇ ਨਾਲ ਮੇਰੇ ਮਿੱਤਰੋ।
ਸਾਹਮਣੇ ਕਹਿੰਦੇ ਦੀਪ, ਆਹ ਮੁੰਡਾ ਚੜ੍ਹਦੀ ਜਵਾਨੀ ਦਾ ਮੁੱਛ ਫੁੱਟ ਗੱਭਰੂ ਹੈ, ਇਹਦਾ ਚੂਹੜ ਚੱਕ ਪਿੰਡ ਹੈ। ਆਓ ਸਾਹਮਣੇ ਲਾ ਜੱਫਾ, ਬੱਲੇ ਬੱਲੇ ਕਰਾ ਜੂਗਾ। ਦਰਸ਼ਕ ਵੀਰੋ, ਇੱਕ ਧਾੜੀ ਹੋ ਜੇ ਮੁੰਡਾ ਨਵਾਂ ਜਿਹਾ ਜੱਫਾ ਲਾਊਗਾ ਤੇ ਨਜ਼ਾਰਾ ਬਾਜੂ। ਆਓ ਸਾਹਮਣੇ ਦੀਪ ਨੇ ਲਾ ਜੱਫੇ, ਬੱਲੇ ਬੱਲੇ ਕਰਾ ਦਿੱਤੀ ਹੈ। ਮਹਾਂਪੁਰਸ਼ਾਂ ਦੀ ਬਹੁਤ ਵੱਡੀ ਰਹਿਨੁਮਾਈ ਹੈ। ਸਾਰੀ ਸੰਗਤ ਦਾ ਧੰਨਵਾਦ ਕੀਤਾ, ਸਤਿਕਾਰ ਨੇ, ਵੱਡੇ ਵੱਡੇ ਸਹਿਯੋਗ ਨੇ। ਲਓ ਸਾਹਮਣੇ ਕਟੋਰੇ ਪਿੰਡ ਵਾਲਾ ਰਾਜੂ ਕਬੱਡੀ ਪਾ ਰਿਹਾ। ਉਲਫਤ ਹੈ ਇਰਾਦਾ ਮੁੰਡੇ ਨੂੰ ਡੱਕਣ ਦਾ, ਨਾਲ ਜੁਗਨੂ ਆ, ਧਰਮਕੋਟੀਆ ਜੋਤ ਆ, ਨਾਲ ਡਾਕਟਰ ਤੇ ਸਾਹਮਣੇ ਰਾਜੂ ਇੱਕ ਨੰਬਰ ਦਾ ਹੋਰ ਵਾਧਾ ਕਰਦਾ ਹੋਇਆ ਹੈ।
ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ।
ਲਓ ਪਿਆਰ ਨਾਲ ਸਾਬੀ ਵੀ ਕਹਿ ਦਿੰਦੇ ਆ, ਸ਼ੱਬਾ ਵੀ ਕਹਿ ਦਿੰਦੇ ਆ, ਸਾਬਾ ਵੀ ਕਹਿ ਦਿੰਦੇ। ਚਵਿੰਡੇ ਵਾਲਾ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਦੇਖਦੇ ਇਧਰਲੇ ਪਾਸੇ ਸ਼ੈਣੀ ਨਿੱਕੀ ਕਈ ਵਾਰਾਂ ਗਾਡਰ ਵੱਢ ਦਿੰਦੀ ਆ, ਪਰ ਆਓ ਦੇਖਦੇ ਇਧਰ ਚਵਿੰਡੇ ਵਾਲਾ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ ਮੰਨੂ, ਪਾ ਕਬੱਡੀ ਖੇਡ ਮੈਦਾਨ ਦੇ ਵਿੱਚ ਕਿ ਵਸਦੇ ਰਹਿਣ ਪੰਜਾਬੀ ਵੀਰੇ, ਕਰਦੇ ਰਹਿਣ ਕਬੱਡੀ ਨੂੰ ਪਿਆਰ ਲੋਕੋ, ਮੁੱਲ ਪੈਂਦਾ ਰਹੇ ਕਬੱਡੀ ਖਿਡਾਰੀਆਂ ਦਾ ਤੇ ਖੇਡਦੇ ਰਹਿਣ ਸਮੁੰਦਰਾਂ ਤੋਂ ਪਾਰ ਲੋਕੋ। ਰੱਬ ਕਰਕੇ ਗਰਾਊਂਡਾਂ ਵਿੱਚ ਕਾਇਮ ਰਹੇ ਰੈਫਰੀ ਤੇ ਕੋਚਾਂ ਦਾ ਸਤਿਕਾਰ ਲੋਕੋ।
ਰੈਫਰੀ ਤੇ ਕੋਚਾਂ ਦਾ ਸਤਿਕਾਰ ਲੋਕੋ। ਬਾਬਾ ਜੀ, ਬਾਹਰਲੇ ਪਾਸੇ ਆ ਜਾਓ, ਤੁਹਾਡਾ ਧੰਨਵਾਦ ਆ, ਤੁਸੀਂ ਚੱਕਰ ਲਾਏ ਆ, ਤੁਹਾਡਾ ਮਾਣ ਸਨਮਾਨ ਸੰਗਤ ਨੇ ਕਰਨਾ। ਇੱਧਰਲੇ ਪਾਸੇ ਆ ਜਾਓ। ਵੀ ਆਇਆ ਹੋਇਆ ਹੈ, ਗੱਲਾਂ ਕਹਿੰਦੇ ਵੱਖਰੀਆਂ ਮੇਰੇ ਮਿੱਤਰੋ। ਇਹ ਆਪਣੇ ਸਮੇਂ ਦੇ ਵੱਡੇ ਵੱਡੇ ਮਹਾਨ ਕਬੱਡੀ ਦੇ ਖਿਡਾਰੀ ਹੋਏ ਹੈ, ਜਿਨ੍ਹਾਂ ਨੇ ਟੀਮਾਂ ਬਣਾਈਆਂ ਹੋਈਆਂ ਹੈ। ਲਓ ਸਾਹਮਣੇ ਕਬੱਡੀ ਦੇ ਮੈਦਾਨ ਦੇ ਵਿੱਚ ਫਿਰ ਦੇਖਾਂਗੇ ਅਗਲੀ ਕਬੱਡੀ। ਐਨ ਮੁੰਡਾ ਕਹਿੰਦੇ ਫਿੱਟ ਹੈ, ਗੋਰਾ ਰੰਗ, ਨੈਣ ਨਸ਼ੀਲੇ ਹੈ, ਪਰ ਇੱਧਰ ਚਾਰਾਂ ਦੇ ਵਿੱਚੋਂ ਕਿਹੜਾ ਮਾਝੇ ਵਾਲਾ ਡੱਕੇ? ਆ ਗੰਡੀ ਵੰਡੀ ਹੈ। ਪਰ ਕੀ ਕਹਿੰਦਾ ਕੋਟਕਪੂਰੇ ਦੀ ਧਰਤੀ ਦਾ ਗੀਤਾ, ਇਹਨੇ 2007-8 ਦੇ ਵਿੱਚ ਕਹਿੰਦੇ ਇੰਗਲੈਂਡ ਦੇ ਮੈਦਾਨਾਂ 'ਚ ਧੰਨ ਧੰਨ ਕਰਾਈ ਹੈ। ਕੱਲ ਸਤਨਾਮ ਸੋਨੀ ਆਇਆ ਹੋਇਆ ਹੈ ਕੋਟ ਕਰੋੜੀਆ, ਟੈਲੀਵਿਜ਼ਨ ਬਣ ਗਿਆ।
ਆਓ ਸਾਹਮਣੇ ਟੈਲੀਵਿਜ਼ਨ ਬਣ ਗਿਆ। ਦੋ ਵਾਰੀ ਸੈੱਟ ਟੁੱਟੇ ਦਾ ਪੁਆਇੰਟ ਜਿਹੜਾ ਰੇਡਰ ਨੂੰ ਦਿੱਤਾ ਜਾ ਸਾਰੇ ਮੈਚ ਦੇ ਵਿੱਚ, ਇੱਕ ਪਹਿਲੇ ਹਾਫ 'ਚ, ਇੱਕ ਦੂਜੇ ਹਾਫ ਦੇ ਵਿੱਚ। ਪਾ ਕਬੱਡੀ, ਚਾਰ ਜਾਫੀ ਮਾਰਦੇ ਨੇ ਪੱਟਾਂ ਦੇ ਉੱਪਰ ਥਾਪੀਆਂ, ਕਿ ਪੱਟਾਂ ਉੱਤੇ ਵੱਜਣ ਥਾਪੀਆਂ, ਹਿੱਕਾਂ ਦੇ ਵਿੱਚ ਧੱਕੇ, ਵਿੱਚ ਗਰਾਊਂਡੀ ਗੱਭਰੂ ਭਿੜਦੇ, ਦੁਨੀਆ ਖੜ ਖੜ ਤੱਕੇ, ਰੀਸ ਨਹੀਂ ਕੋਈ ਕਰ ਸਕਦਾ ਮਾਂ ਦੇ ਪੁੱਤ ਦਲੇਰਾਂ ਦੀ।
ਓਏ ਪੰਜਾਬ ਦੀ ਧਰਤੀ ਯੋਧੇ ਜੰਮਦੀ, ਸਿਫਤ ਕਰਾਂਗੇ ਸ਼ੇਰਾਂ ਦੀ, ਉਲਫਤ ਲੱਗਦਾ ਆ ਦੋ ਹੱਥ ਕਰ ਗਿਆ, ਦੋ ਹੱਥ ਕਰ ਗਿਆ। ਵਾਹ, ਝੋਟਿਆ ਜਿਉਂਦਾ ਰਹਿ। ਇਹ ਮਾਝੇ ਵਾਲਾ, ਦੂਜੇ ਪਾਸੇ ਮਾਲਵੇ ਵਾਲਾ, ਪਰ ਆ ਸੁੱਖਾ ਅਗਲੀ ਕਬੱਡੀ ਪਾ ਰਿਹਾ ਕਿ ਉਹ ਆ ਗਏ ਵਿੱਚ ਮੈਦਾਨ ਦੇ। ਦੇਖੋ ਗੱਭਰੂ ਦੁੱਲੇ ਸ਼ੇਰ ਲਾਉਂਦੇ ਪੱਟਾਂ ਉੱਤੇ ਥਾਪੀਆਂ, ਉਹਦੇ ਸਾਨ੍ਹਾਂ ਵਾਂਗਰ ਭੇੜ, ਧੂੜ ਵਿੱਚ ਸਮਾਨ ਦੇ ਉੱਡਦੀ, ਜਦ ਖੇਡਣ ਮਰਦ ਦਲੇਰ, ਇੰਨਾ ਸੌਖਾ ਨਹੀਂ ਹੱਥ ਤੋੜਨਾ ਮਿੱਤਰੋ, ਟੀਸੀ ਵਾਲਾ ਬੇਰ।
ਮਿੱਤਰੋ, ਟੀਸੀ ਵਾਲਾ ਬੇਰ ਤੇ ਜਿਹੜਾ ਮੇਰੇ ਵੀ ਹੋਲਡ ਵਾਲਾ ਪੁਆਇੰਟ ਜਾਫੀਆਂ ਨੂੰ ਦਿੱਤਾ ਗਿਆ, ਗੁਰਜੀਤ ਸਿੰਘ ਜੀ ਖਾਲਸਾ ਜੀ ਨੇ ਵੇਖ ਲਿਆ ਹੈ। ਰਾਜਾ ਧੰਨਵਾਦ। ਇਧਰਲੇ ਪਾਸੇ ਮੰਨੂ ਜੱਟੂ ਨੌਜਵਾਨ ਕਬੱਡੀ ਪਾਉਣ ਦੇ ਲਈ ਵੱਧ ਆਇਆ ਹੈ। ਚਾਰ ਜਾਫੀ ਤਿਆਰ ਮੇਰੇ ਮਿੱਤਰੋ, ਕਿ ਬੋਰੀਆਂ ਨਿਚੋੜੀਆਂ ਦੇ ਰੱਸੇ ਬੜੇ ਚੜ੍ਹਿਆ, ਕਾਹਨ ਦੀ ਜੋ ਦੁੱਧ ਪੀਤਾ ਮਲਾਈ ਸਣੇ ਕੜ੍ਹਿਆ, ਕੌਣ ਜਾਊ ਭੱਜ, ਕੌਣ ਜਾਊ ਫੜਿਆ, ਲੱਖ ਲੱਖ ਦੀ ਕਬੱਡੀ ਅੱਜ ਪਾਉਣਗੇ ਕੱਲੇ ਕੱਲੇ ਮਿੱਤਰੋ।
ਉਹ ਜੱਫਾ ਜਿਹੜੇ ਜਿਹੜੇ ਜਾਫੀ ਨੇ ਲਾਤਾ ਤੇ ਹੋ ਜਾਣੀ ਆ ਬੱਲੇ ਬੱਲੇ ਮਿੱਤਰੋ, ਇਹ ਜੋਤ ਆ ਧਰਮਕੋਟੀਆ। ਪਰ ਦੇਖ ਸਾਹਮਣੇ ਉਹ ਕਿੱਥੇ ਆ ਕੇ, ਕਿੱਥੇ ਆ ਕੇ ਫੈਸਲੇ ਹੋਈ ਜਾਂਦੇ ਐ। ਪਰ ਉਹ ਮੰਨਾ ਕਹਿੰਦੇ ਇੱਕ ਬਹੁਤ ਵਧੀਆ ਇਨਸਾਨ ਹੈ, ਸਿਰੇ ਦਾ ਨੰਬਰ ਆਪਣੀ ਟੀਮ ਦੇ ਰਹਿਣਾ ਸਿਖਾਉਂਦੀ ਹੈ। ਸੁਖਮਨ ਅਗਲੀ ਕਬੱਡੀ ਪਾ ਰਿਹਾ, ਜੂੜੇ ਤੇ ਚਿੱਟਾ ਰੁਮਾਲ, ਇਹ ਮੁੰਡੇ ਦੀ ਸ਼ਾਨ ਦੇ ਵਿੱਚ ਹੋਰ ਵਾਧਾ ਕਰ ਰਿਹਾ ਹੈ। ਸਾਹਿਬ ਇਕਬਾਲ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਸਾਰਾ ਪਰਿਵਾਰ ਭਰ ਕੇ ਆਹ ਮਾਣ ਬਖਸ਼ਿਆ, ਆਹ ਸਰਦਾਰੀਆਂ ਦਿੱਤੀਆਂ, ਇਹ ਸਰਦਾਰੀਆਂ ਦੇ ਵਰਗੀ ਧੁੱਪ ਆ, ਛੋਟਿਆ ਵੇਖ ਸਾਹਮਣੇ ਗੋਰੇ ਜਿਹੇ ਰੰਗ ਦੇ ਵਿੱਚ ਗੱਭਰੂ ਦੀ ਪਈ ਕਬੱਡੀ।
ਆਓ ਸਾਹਮਣੇ ਖਰਾਜੀ ਕਬੱਡੀ ਪਾਉਣ ਦੇ ਲਈ ਬੰਦ ਆਇਆ ਮੇਰੇ ਮਿੱਤਰੋ। ਬਹੁਤ ਵਧੀਆ ਮੈਚ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਖਰਾਜੀ ਦੀ ਕਬੱਡੀ ਪੈ ਚੁੱਕੀ ਹੈ। ਰਾਜਨ ਗੱਡੀ ਵਿੰਡੀਏ ਨਾਲ ਟੱਕਰ, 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 ਟੱਕਰ ਤੇ ਚੱਕਰ ਰਲ ਗਏ ਮੇਰੇ ਮਿੱਤਰੋ। ਆਹ ਟੱਕਰ ਤੇ ਚੱਕਰ ਰਲ ਗਏ। ਮਾਝੇ ਨਾਲ ਮਾਲਵਾ ਖਾ ਗਿਆ, ਮਾਲਵੇ ਨਾਲ ਮਾਝਾ ਖਾ ਗਿਆ।
ਏ ਤਾੜੀਆਂ ਵੱਜਣਗੀਆਂ, ਤਾੜੀਆਂ, ਤਾੜੀਆਂ, ਤਾੜੀਆਂ ਵੱਜਣਗੀਆਂ। ਇਹ ਆਉਂਦਾ ਹੈ ਪੰਜਾਬੀਆਂ ਨੂੰ ਸਵਾਦ ਕਬੱਡੀ ਦੇਖ ਕੇ। ਓਏ ਜਦੋਂ ਕੋਈ ਧਾਵੀ ਪਾਉਂਦਾ ਰੇਡ ਯਾਰ, ਮੱਥਾ ਟੇਕ ਕੇ, ਜਦੋਂ ਲੱਗ ਜਾਂਦਾ ਵਧੀਆ ਜਿਹਾ ਜੱਫਾ, ਤੇ ਪੰਜਾਬੀ ਪੈਂਦੇ ਨੱਚ ਮਿੱਤਰੋ। ਕਬੱਡੀ ਖੇਡ ਹੈ ਪੰਜਾਬੀਆਂ ਦੀ ਮਾਂ।
16 ਆਨੇ ਗੱਲ ਸੱਚ ਮਿੱਤਰੋ। ਆਹ ਦੇਖਦੇ ਉਧਰਲੇ ਪਾਸੇ ਗੁਰਮੁਖ ਸੋਢੀ ਵਾਲੀਆ ਇਸ਼ਾਰਾ ਕਰ ਗਿਆ ਵੀ ਪਹਿਲੇ ਇਨਾਮ ਜਿਹੜੇ ਵੱਡੇ ਮਾਨ ਸਨਮਾਨ ਨਾਲ ਸਪਾਂਸਰ ਕੀਤੇ ਨੇ, ਨਾਲ ਸੱਤਾ ਸੰਧੂ ਯੂਕੇ ਵਾਲਾ ਵੀਰ ਹੈ, 51 51,000 ਰੁਪਏ ਵੀਰ ਵੱਲੋਂ ਬੈਸਟਾਂ ਦੇ ਲਈ ਮਾਨ ਸਨਮਾਨ ਨੇ। ਜਸਵਿੰਦਰ ਸਿੰਘ ਜੀ ਗਿੱਲ ਕੈਨੇਡਾ 51,000 ਰੁਪਏ, ਜਗਦੀਪ ਸਿੰਘ ਜੀ USA 21,000 ਰੁਪਏ ਦੇ ਯੋਗਦਾਨ, ਗੁਰਵਿੰਦਰ ਸਿੰਘ ਜੀ ਆਸਟ੍ਰੇਲੀਆ 21।
ਆਓ ਸਾਹਮਣੇ ਦੇਖ ਨਜ਼ਾਰਾ, ਨਜ਼ਾਰਾ ਉਹਨਾਂ ਦੀ ਮਾਇਆ ਦਾ, ਪਟਾਕਿਆਂ ਦੇ ਨਾਲ ਨਜ਼ਾਰਾ ਦੇਖ ਹੁਣ। ਉਹਨਾਂ ਨੇ ਮਾਇਆ ਇਹਨਾਂ ਕੰਮਾਂ ਨੂੰ ਦਿੱਤੀ ਵੀ ਪਟਾਕੇ ਹੀ ਪੈਣੇ ਚਾਹੀਦੇ ਆ, ਜਿਹੜੇ ਪਾਸੇ ਜਾਣ ਪਟਾਕੇ ਹੀ ਪੈਣੇ ਚਾਹੀਦੇ ਆ। ਵਾਕਈ ਦਿੱਤੀ ਹੋਈ ਮਾਇਆ ਸਫਲ ਹੈ। ਵਾਹਿਗੁਰੂ ਸਭ ਦੇ ਆਪ ਨਾਮ ਜਾਣਦਾ। ਆਹ ਸਾਬੀ ਅਗਲੀ ਕਬੱਡੀ ਪਾ ਰਿਹਾ ਹੈ। ਕਦੇ ਕਲਾਨੌਰ ਦੇ ਸਾਬੀ ਦੀਆਂ ਗੱਲਾਂ ਚੱਲਦੀਆਂ, ਕਦੇ ਸੱਬੀ ਘੁੱਸੇ ਵਾਲਾ ਕਹਿੰਦੇ ਆਹ ਵੱਡੀਆਂ ਗੱਲਾਂ ਕਰ ਆ ਗਿਆ ਮਾਲਵੇ ਦੇ ਲਈ। ਆਹ ਸਾਹਮਣੇ ਕਦੇ ਸੱਬੀ ਅਗਲੀ ਕਬੱਡੀ ਪਾ ਰਿਹਾ, ਪਰ ਡੱਕੂ ਕਿਹੜਾ, ਇਹ ਪਤਾ ਲੱਗਣਾ ਮੇਰੇ ਮਿੱਤਰੋ।
ਵੀਰਾਂ ਨੂੰ ਕੁਰਸੀਆਂ ਦੇਣਾ, ਕਈ ਵਾਰੀ ਚੀਫ ਗੈਸਟ, VIP ਵੀਰ ਸਾਡੇ ਦਰਮਿਆਨ ਪੁੱਜਦੇ, ਫਿਰ ਸਾਨੂੰ ਕੁਰਸੀ ਤੋਂ ਉਠਾਉਣਾ ਪੈਂਦਾ ਹੈ, ਫਿਰ ਤੂੰ ਥੋੜ੍ਹਾ ਜਿਹਾ ਮਹਿਸੂਸ ਜੇ ਕਰਦੇ ਹੋ। ਇਸ ਕਰਕੇ ਬੇਨਤੀ ਹੈ ਮੇਰੇ VIP stage ਤੇ ਉਹ ਵੀਰ ਬੈਠੇ ਜਿਨ੍ਹਾਂ ਨੇ ਸਾਨੂੰ ਵੱਧ ਤੋਂ ਵੱਧ ਯੋਗਦਾਨ ਦਿੱਤੇ ਨੇ, ਉਹਨਾਂ ਸਾਰੇ ਦਾਨੀ ਸੱਜਣਾਂ ਦਾ ਧੰਨਵਾਦ ਹੈ, NRI ਵੀਰਾਂ ਦਾ, ਜੋ ਸਮੇਂ ਸਮੇਂ ਸਿਰ ਯਾਦਗਾਰੀ ਇਸ ਕਬੱਡੀ ਕੱਪ ਤੇ ਬਹੁਤ ਵੱਡੇ ਯੋਗਦਾਨ ਪਾਉਣ ਦਾ ਕਰਦੇ ਨੇ। ਲਓ ਇਧਰਲੇ ਪਾਸੇ ਮੰਨਾ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ।
ਆਓ ਸਾਹਮਣੇ ਮੰਨਾ ਚੱਠੂ, ਅਲਗੋਂ ਪਿੰਡ ਹੈ, ਪਰ ਕਹਿੰਦੇ ਮਿਹਨਤ ਪਹਿਲੀਆਂ ਤੋਂ ਕੁਲਵੰਤ ਸਿੰਘ ਕਹਿੰਦੇ ਕੋਚ ਨਾਲ ਕੀਤੀ ਹੈ, ਪੜ੍ਹਾਣੇ ਵਾਲੇ ਨਾਲ ਮਿਲ ਕੇ ਐਨ ਵੱਡੀਆਂ ਗੱਲਾਂ ਬਾਤਾਂ ਤੇ ਵੱਡੀਆਂ ਟੀਮਾਂ ਖੜੀਆਂ ਕਰਦੇ ਆ। ਬਹੁਤ ਬਹੁਤ ਧੰਨਵਾਦ ਹੈ। ਆਓ ਰਿਸ਼ੀ, ਪਾਓ ਨੌਜਵਾਨਾਂ ਕਬੱਡੀ। ਆਓ ਸਾਹਮਣੇ ਅਗਲੀ ਕਬੱਡੀ ਫੇਰ ਸਾਹਮਣੇ ਗੱਭਰੂ ਨੇ ਪਾਤੀ ਹੈ। ਇੱਕ ਪਾਸੇ ਕਹਿੰਦੇ ਦੂਲੇ ਵਾਲਾ ਪਿੰਡ ਪੱਲੀ ਦਾ ਹੈ, ਨਾਲ ਲੱਖਾ ਕਹਿੰਦੇ ਭਾਲੇ ਵਾਲਾ, ਉਰਲੀ ਕਨੀ ਤੇ ਮੁੰਡਾ ਕਹਿੰਦੇ ਆਓ ਜੱਗੀ ਤੇ ਜੱਗੀ ਦੇ ਨਾਲ ਦੇਖਾਂਗੇ ਕਿੱਦਾਂ ਦੀ ਟੱਕਰ ਹੁੰਦੀ ਹੈ, ਸੱਜੇ ਖੱਬੇ ਉੱਤੇ ਥੱਲੇ। ਉਹ ਕਰਾਊ ਮੁੰਡਾ ਬੱਲੇ ਬੱਲੇ, ਪਰ ਹੱਥਾਂ ਚੋਂ ਨਿਕਲਦਾ ਜਾਂਦਾ ਹੈ। ਆਹ ਮੁੰਡਾ ਹੱਥਾਂ ਚੋਂ ਨਿਕਲਦਾ ਜਾਂਦਾ। ਇਹ ਗੱਭਰੂ ਦੇਸ਼ ਪੰਜਾਬ ਦੇ ਓਏ ਕਿੰਨੇ ਸੋਹਣੇ ਲੱਗਦੇ ਐ, ਇਹ ਮਿਰਗਿਆਂ ਵਰਗੀ ਚਾਲ ਹੌਸਲੇ
ਸ਼ੇਰਾਂ ਵਰਗੇ ਆ, ਮਿਰਗਾਂ ਵਰਗੀ ਚਾਲ, ਹੌਸਲੇ ਸ਼ੇਰਾਂ ਵਰਗੇ ਆ। ਲਓ ਸ਼੍ਰੀਆਂ ਮਾਮਾ ਦੇ ਬੱਬਰ ਸ਼ੇਰ, ਇਧਰਲੇ ਪਾਸੇ ਪਈ ਹੋਈ ਕਬੱਡੀ ਖੇਡ ਮੈਦਾਨ ਵਿੱਚ ਲੱਗਿਆ ਹੋਇਆ ਜ਼ੋਰ। ਆਓ ਦਿਖਦੇ ਇਧਰਲੇ ਪਾਸੇ ਮਾਸਟਰ ਸੁਮੰਦਰ ਸਿੰਘ ਜੀ ਕਹਿੰਦੇ ਕੀ ਬਣਦੇ ਬਣਦੇ ਆ, ਆਹ ਮੋਰ ਦਾ।
ਖੁਸ਼ੀਆਂ ਪਾਤਸ਼ਾਹੀਆਂ, ਇਹ ਸਤਿਗੁਰ ਨਜ਼ਰ ਕਰੇ। ਇਹ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਕਾਰਜ ਰਾਸ ਹੋ ਰਹੇ ਹੈ। ਆਓ ਸਾਹਮਣੇ ਰਾਜੂ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਸਾਹਮਣੇ ਤੱਕਾਂਗੇ ਮੁੰਡਾ ਗੱਭਰੂ, ਇਹ ਲੱਗਦਾ ਰਾਜਾ।
ਬੱਲੇ, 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 ਕਮਾਲ ਦੀ ਖੇਡ ਖੇਡੀ ਜਾ ਰਹੀ ਹੈ, ਪਰ ਸੇਖੋਂ ਸਾਹਿਬ ਦਾ ਫੈਸਲਾ ਹੈ ਵੀ ਪੁਆਇੰਟ ਧਾਵੀ ਦੇ ਖਾਤੇ ਵਿੱਚ।
ਸ਼ਾਮਾਂ ਤੱਕ ਏਦਾਂ ਹੀ ਹੋ ਰਹੀ ਹੈ। ਆਓ ਸਾਹਮਣੇ ਬੰਦੇ ਚ ਬੰਦਾ ਹੀ ਬੱਜੇ। ਹੁਣ ਦੂਲੇ ਵਾਲੀਆ ਸਾਬੀ ਨੇ ਭੱਜਣਾ ਹੋਇਆ ਨੇ ਭੱਜਣਾ ਹੋਇਆ ਨੇ ਭੱਜਣਾ। ਇਹ ਚਵਿੰਡੇ ਵਾਲਾ, ਪਰ ਆਹ ਦੂਲੇ ਵਾਲੀਆ ਕਿੱਥੋਂ ਚੱਲ ਕੇ ਆਇਆ ਤੇ ਕਿੱਥੇ ਜਾਣਾ। ਐਦਾਂ ਝੂਮ ਝੂਮ ਕੇ ਤੁਰਦਾ ਨਜ਼ਰ ਆ ਰਿਹਾ ਹੈ। ਐ ਫਿਰ ਕੌਣ ਡੱਕ ਪਾਊ? ਇਹਦਾ ਸ਼ੇਰ ਦੇ ਜਵਾਲੇ ਚ ਹੱਥ ਪਾਓ, ਪਤਾ ਲੱਗੂ ਕੱਲ ਮੁੰਡੇ ਦੀ ਗੱਲ ਆ।
ਆਓ ਸਾਹਮਣੇ ਦੇਖਦੇ ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ ਮੰਨਾ ਨੌਜਵਾਨ ਮੁੰਬਈ ਸਾਹਿਬ ਕਰਦੇ ਸਾਡੇ ਵੀਰ ਦਾ ਬਹੁਤ ਵੱਡਾ ਧੰਨਵਾਦ ਹੈ। ਮੇਰੀ ਕੋਚ ਸਾਹਿਬ ਦੀ ਟੀਮ ਹੈ। ਦੂਜੇ ਪਾਸੇ ਵੱਡੇ ਸਭਰਾ ਖੇਡ ਰਿਹਾ ਹੈ। ਲਓ ਇਧਰਲੇ ਪਾਸੇ ਚਾਰ ਜਾਫੀ ਤੇ ਛੱਬਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ, ਪਰ ਆਓ ਦੇਖਦੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਅੱਜ ਦੇਖਾਂਗੇ ਖੇਡ ਮੈਦਾਨ ਵਿੱਚ ਇੰਦਰਜੀਤ ਵਰਗੇ।
ਔਰ ਕਹਿੰਦੇ ਸਿਰੇ ਸਿਰੇ ਦੇ ਵਾਲੀ ਕਹਿੰਦੇ ਇੱਕੇ ਵਾਰੀ ਵੀ ਸਾਰੇ ਸਿਰੇ ਦੇ ਆ ਗਏ, ਅੱਜ ਸਾਰੇ ਸਿਰੇ ਦੇ ਆ ਗਏ। ਇਹ ਸ਼ਹੀਦ ਸਰਦਾਰ ਸ਼ਾਮ ਸਿੰਘ ਦੀ ਧਰਤੀ ਹੈ। ਮੇਲਾ ਹੁੰਦਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਦਾਨੀ ਸੱਜਣ ਇਸ ਮੇਲੇ ਦੇ ਆਪਣੀ ਨੇਕ ਕਮਾਈ ਦੇ ਵਿੱਚ ਬਹੁਤ ਵੱਡੇ ਵੱਡੇ ਯੋਗਦਾਨ ਦੇ ਕੇ ਇਹ ਮੇਲੇ ਨੂੰ ਸਫਲ ਕਰਦੇ ਹੈ। ਪਰ ਇੱਧਰ ਚਾਰ ਜਾਫੀ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ। ਸਾਹਿਬ ਸਿੰਘ ਗੱਟੇ ਵਾਲੇ ਨੇ ਟੀਮ ਖੜੀ ਕੀਤੀ ਹੈ। ਇੱਕ ਪਾਸੇ ਕੌਣ ਨਹੀਂ ਜਾਂਦਾ ਜੋਤਾ ਸਿੰਘ ਸਰਭਾਵਾਂ ਨੂੰ, ਭਾਵੇਂ ਉਹ ਦੁਨੀਆ 'ਚ ਨਹੀਂ ਰਿਹਾ, ਪਰ ਉਹਦੀਆਂ ਗੱਲਾਂ ਦੁਨੀਆ ਤੇ ਚੱਲਦੀਆਂ ਰਹਿਣਗੀਆਂ। ਉਹ ਬੱਬਰ ਸ਼ੇਰ ਦੀਆਂ ਵੀ ਗੱਲਾਂ ਦੁਨੀਆ ਰਹਿਣਗੀਆਂ।
ਉਹ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਈ ਹੁੰਦੀ। ਮੇਰੇ ਮਿੱਤਰੋ, ਜੋਤੇ ਸਭਰਾਵਾਂ ਵਾਲੇ ਨੇ ਲੰਮਾ ਸਮਾਂ ਕਬੱਡੀ ਖੇਡੀ ਹੈ। 40-40 ਕਬੱਡੀਆਂ ਜੱਟ ਨੇ ਪਾਈਆਂ ਸੀ ਜੋਤੇ ਕੱਲੇ ਨੇ। ਲੋਕੀ ਮਾਰਦੇ ਸੀ ਤਾੜੀਆਂ ਤੇ ਨਾਲੇ ਕਰਦੇ ਬੱਲੇ ਬੱਲੇ ਨੇ। ਮੇਰੇ ਵੀਰੋ, ਜੋਤੇ ਸਭਰਾਵਾਂ ਵਾਲੇ ਨੇ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਆ ਖੇਡ ਮੈਦਾਨ ਦੇ ਵਿੱਚ ਕਿ ਬੋਰੀਆਂ ਨੇ ਚੋਰੀਆਂ ਦੇ ਰੱਸੇ ਬੜੇ ਚੜ੍ਹਿਆ, ਕਾੜ੍ਹਨੀ ਜੇ ਦੁੱਧ ਪੀਤਾ ਮਲਾਈ ਸਣੇ ਕੜਿਆ, ਕੌਣ ਜਾਊ ਭੱਜ ਕੌਣ ਜਾਊ ਫੜਿਆ, ਲੱਖ ਲੱਖ ਦੀ ਕਬੱਡੀ ਅੱਜ ਪਾਉਣਗੇ ਕੱਲੇ ਕੱਲੇ ਮਿੱਤਰੋ।
ਤੇ ਜੱਫਾ ਹੁਣ ਜਿਹੜੇ ਜਿਹੜੇ ਜਾਫੀ ਨੇ ਲਾਤਾ, ਹੋ ਜਾਣੀ ਆ ਬੱਲੇ ਬੱਲੇ ਮਿੱਤਰੋ। ਪਰ ਸੁੱਖਾ, ਇਹ ਸੁੱਖਾ, ਪਰ ਦੂਜੇ ਪਾਸੇ ਗੋਰਾ ਕਹਿੰਦੇ ਕੋਸ਼ਿਸ਼ ਕਰਦਾ ਹੈ, ਪਰ ਸੁੱਖਾ ਕਹਿੰਦੇ ਗੁਰੂ ਕੇ ਲੰਗਰ ਜਿਹੜੇ ਆ ਉਹ ਟੁੱਟ ਵਰਤਾਏ ਜਾ ਰਹੇ, ਸੰਗਤਾਂ ਛਕ ਕੇ ਫਿਰ ਇਹ ਮੇਲੇ ਦਾ ਸ਼ਿੰਗਾਰ ਬਣ ਸਕਦੀਆਂ ਨੇ। ਵਾਹਿਗੁਰੂ ਦੀ ਕਿਰਪਾ ਹੈ, ਐਨ ਕਹਿੰਦੇ ਸਿਰੇ ਦਾ ਮੇਲਾ ਬਣ ਗਿਆ ਹੈ। ਚਿੱਟੀਆਂ ਕਬਾਲੀਆਂ ਫੁੱਟੀਆਂ ਵਰਗੀ ਧੁੱਪ, ਪਰ ਇੱਕ ਪਾਸੇ ਵੇਖ ਲੱਗਦਾ
ਆਓ ਹਰਮਨ ਸਰਹਾਲੀ ਵਾਲਾ ਮੇਰੇ ਮਿੱਤਰੋ, ਇਧਰਲੇ ਪਾਸੇ ਦੇ ਸੁਖਮਨ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਮੁੜਕੋ ਮੁੜਕੀ ਹੋ ਗਏ, ਲੱਗਿਆ ਜ਼ੋਰ ਚੋਬਰਾਂ ਦਾ।
ਉਹ ਕੰਡਾ ਵੀ ਨਹੀਂ ਚੁਭਦਾ ਤੇ ਜਿਸਮ ਕਠੋਰ ਚੋਬਰਾਂ ਦਾ।
ਚੜ੍ਹੀ ਜਵਾਨੀ ਗਰਮ ਖੂਨ ਮੁੰਡਿਆਂ ਦਾ ਲਲਕਾਰੇ
ਹੈ। ਆ ਵੇਖ ਮੁੰਡੇ ਦਾ ਸਮੁੰਦਰ ਜਿਹਾ ਕੱਦ ਹੈ, ਗੋਰਾ ਰੰਗ ਹੈ, ਕਾਲੀ ਗਾਨੀ ਮਿੱਤਰਾਂ ਦੀ ਹੈ। ਆਓ ਸਾਹਮਣੇ ਕਾਲੀਆਂ ਜ਼ੁਲਫਾਂ ਪਾਈ ਹੋਈ ਕਬੱਡੀ ਤੇ ਵੇਖ ਨਜ਼ਾਰਾ। ਪਰ ਕਿੱਥੇ ਰੁਕਦਾ ਜੋਤ, ਇਹ ਨਹੀਂ ਰੁਕਦਾ, ਇਹ ਨਹੀਂ ਝੁਕਦਾ।
ਆਓ ਇਹਦਾ ਚਵਿੰਡੇ ਵਾਲਾ ਏਦਾਂ ਹੀ ਪਾਊਗਾ। ਆਓ ਦੇਖਦੇ ਤੂਰ ਜੱਗੀਆ ਦੀਪ ਹੈ ਰਾਂਦਾ। ਆਓ ਮੁੰਡੇ ਨੂੰ ਡੱਕਣ ਦਾ, ਮੁੰਡੇ ਨੂੰ ਰੱਖਣ ਦਾ। ਆਓ ਸਾਹਮਣੇ ਕਬੱਡੀ ਪੈ ਚੁੱਕੀ ਹੈ। ਅਗਲਾ ਮੈਚ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਤੇ ਘਰਿਆਲੇ ਦੇ ਦਰਮਿਆਨ ਖੇਡਿਆ ਜਾਣਾ ਹੈ। ਤੇ ਆਓ ਜੀਤਾ ਕੋਰ ਕਰੋੜੀਆ ਫੈਸਲਾ ਕਰੇਗਾ। ਵੀ ਪੁਆਇੰਟ ਚੋਹਲਾ ਸਾਹਿਬ ਤੇ ਮਾਲਵਾ ਕਬੱਡੀ ਕਲੱਬ ਬੁੱਟਰ ਨੇ ਖੇਡਣਾ ਹੈ। ਇਹ ਸਾਰੀਆਂ ਟੀਮਾਂ ਤਿਆਰ ਰਹਿਣ। ਰਾਜੂ ਕਟੋਰਿਆਂ ਵਾਲੇ ਦੀ ਕਬੱਡੀ ਪੈ ਚੁੱਕੀ ਹੈ। ਚਾਰ ਜਾਫੀ ਤਿਆਰ ਮੇਰੇ ਮਿੱਤਰੋ। ਲਓ ਸਾਹਮਣੇ ਦੇਖਾਂਗੇ ਇਸ ਸਮੇਂ ਕਿਹੜਾ ਨੌਜਵਾਨ ਡੱਕ ਪਾਵੇਗਾ, ਪਰ ਪੁਆਇੰਟ ਰਾਜੂ ਕਟੋਰੇ ਪਿੰਡ
ਦੀ ਕਬੱਡੀ ਤੇ ਆ ਦੂਲੇ ਵਾਲੀਆ ਕੋਸ਼ਿਸ਼ ਤੇ
ਕਬੱਡੀ ਕਿਸੇ ਨੇ ਨਹੀਂ ਜਿੱਤੀ ਮੇਰੇ ਮਿੱਤਰੋ। ਆਹ ਸਾਹਮਣੇ ਦੇਖਦੇ ਰਾਜੂ ਕਟੋਰੇ ਪਿੰਡ ਵਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਆਓ ਸ਼ੇਰੀਆਂ ਮਾਮਾ ਦੇ ਬੱਬਰ ਸ਼ੇਰ, ਲਓ ਦੇਖਾਂਗੇ ਕੌਣ ਡੱਕੂ ਤੇ ਕੌਣ ਰੱਖੂ। ਇਧਰਲੇ ਪਾਸੇ ਜੋਤ ਧਰਮਕੋਟੀਆ ਤੇ ਰਾਜੂ ਦੀ ਪਈ ਹੋਈ ਕਬੱਡੀ ਮੇਰੇ ਮਿੱਤਰੋ। ਲਓ ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ ਲੱਗਿਆ ਹੋਇਆ ਜ਼ੋਰ, ਮੁਕਾਬਲਾ ਸਖਤ, ਪਰ ਆਓ ਦੇਖੀਏ ਪੁਆਇੰਟ ਜਿਹੜਾ ਨੌਜਵਾਨ ਜੱਸ ਇਧਰਲੇ ਪਾਸੇ ਭਾਲੇ ਪਿੰਡ ਵਾਲਾ ਤੇ ਸੁਖਮਨ ਦੀ ਟੱਕਰ, ਪਰ ਆਓ ਦੇਖੀਏ ਪੁਆਇੰਟ ਧਾਬੀ ਦੇ ਖਾਤਾ। ਸਾਡਾ ਵੀਰ ਭਰਾ ਦਾ ਵੱਡਾ ਧੰਨਵਾਦ ਹੈ ਦਵਿੰਦਰ ਸਨੇਰ ਦਾ, ਵੱਡਾ ਬਾਈ ਗੁਰਚਰਨ ਸਨੇਰ, ਬਹੁਤ ਵੱਡਾ ਧੰਨਵਾਦ ਇਹਨਾਂ ਵੀਰਾਂ ਦਾ ਸਮੇਂ ਸਮੇਂ ਸਿਰ।
ਪਰਿਵਾਰ ਬਹੁਤ ਵੱਡਾ ਬਿਜ਼ਨਸ ਹੈ। ਤੇ ਕੱਲ੍ਹ ਜਿਹੜਾ ਕਬੱਡੀ ਕੱਪ ਹੋਣਾ ਹੈ, ਪਹਿਲਾ ਇਨਾਮ 2 ਲੱਖ ਰੁਪਇਆ ਦੇਣਾ ਭਰਾਵਾਂ ਨੇ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਇਹ ਮੇਲਾ ਕਮੇਟੀ ਵੱਲੋਂ ਵੀ ਧੰਨਵਾਦ ਕੀਤਾ ਜਾ ਰਿਹਾ ਹੈ। ਆਓ ਸਾਹਮਣੇ ਕਬੱਡੀ ਕਹਿੰਦੇ ਸਾਬੀ ਦੀ ਪਈ ਹੋਈ ਹੈ। ਇਹ ਚਵਿੰਡੇ ਤੋਂ ਚੱਲ ਕੇ ਆਇਆ ਬਲੀ ਲੱਖਿਆ, ਇਹ ਚਵਿੰਡੇ ਤੋਂ ਚੱਲ ਕੇ ਆਇਆ, ਪਰ ਤੂੰ ਦੂਲੇ ਵਾਲੇ ਤੋਂ ਆਇਆ। ਮੇਲਾ ਫਤਹਿਗੜ੍ਹ ਸਭਰਾ ਦੇ ਵਿੱਚ ਹੈ, ਜ਼ਿਲ੍ਹਾ ਫਿਰੋਜ਼ਪੁਰ, ਇਲਾਕਾ ਮਹੂਰਾ। ਆਓ ਕਬੱਡੀ ਦੇ ਨਾਲ ਆਓ ਸਾਹਮਣੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾਣਾ ਵੋਟਾਂ। ਮੈਚ ਏਦਾਂ ਦੇ ਹੋਣੇ ਚਾਹੀਦੇ ਆ। ਮੈਚ ਤੇ ਛੋਟਾ ਭਰਾ ਬੂਟਾ ਉਮਰੀ ਵਾਲਾ।